ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਕਿਹੜੇ ਪਿੰਡ ਤੋਂ?
ਪਿੰਡ ਆਸਾ ਬਟਰੀ।
ਤੇ ਆਪਣੀ ਬੱਚੀ ਆ ਗਈ ਪਹਿਲੇ ਨੰਬਰ ਤੇ। ਇਹ ਕਿੰਨੇ ਕਿੰਨੇ ਟਾਈਮ ਦੀ ਹੈ?
ਇਹ ਗਿਆਰਾਂ ਮਹੀਨਿਆਂ ਦੀ ਹੈ।
ਇਹ ਗਿਆਰਾਂ ਮਹੀਨਿਆਂ ਦੀ ਹੈ। ਤੇ ਇਹ ਕਿਹੜੇ ਸੀਮਨ ਦੀ ਹੈ?
ਇਹ ਡਾਇਮੰਡ ਦੀ ਹੈ।
ਇਹ ਡਾਇਮੰਡ ਦੀ ਆ। ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਬਾਈ ਹੁਣਾਂ ਦੀ ਵੀ ਬੱਚੀ ਪਹਿਲੇ ਨੰਬਰ ਤੇ ਆਈ ਹੈ। ਇਹ ਡਾਇਮੰਡ ਦੀ ਹੈਗੀ ਆ। ਤੇ ਹੁਣ ਆਪਾਂ ਦੂਜੇ ਨੰਬਰ ਵਾਲਿਆਂ ਦੇ ਵੀ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣੀ ਬੱਚੀ ਹੈਗੀ ਦੂਜੇ ਨੰਬਰ ਤੇ?
ਹਾਂ, ਦੂਜੇ ਨੰਬਰ ਤੇ।
ਤੇ ਇਹ ਕਿਹੜੇ ਸੀਮਨ ਦੀ ਆ?
ਇਹ ਸ਼ਹਿਨਸ਼ਾਹ ਬੁੱਲ ਦੀ ਹੈ ਜੀ।
ਅੱਛਾ, ਤੇ ਕਿੰਨੇ ਟਾਈਮ ਦੀ ਆ ਇਹ?
ਇਹ ਸਾਲ ਦੀ ਹੈ ਜੀ।
ਸਾਲ ਦੀ ਹੋ ਗਈ।
ਹਾਂ।
ਤੇ ਕਿਹੜੇ ਪਿੰਡੋਂ ਆ ਤੁਸੀਂ?
ਪਿੰਡ ਧੰਨਾ ਸ਼ਹੀਦਾ ਜੀ।
ਠੀਕ ਹੈ ਜੀ, ਤੁਹਾਡਾ ਨਾਂ?
ਸਰਦਾਰ ਦਰਸ਼ਨ ਸਿੰਘ।
ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਸੋਹਣੀ ਬੱਚੀ ਆ। ਬਾਈ ਹੁਣਾਂ ਦੀ ਦੂਜੇ ਨੰਬਰ ਤੇ ਆ ਗਈ। ਸੈਟੀਸਫਾਈਡ ਆ ਤੁਸੀਂ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਫੈਸਲਾ ਹੋਇਆ।
ਧੰਨਵਾਦ ਜੀ, ਧੰਨਵਾਦ, ਧੰਨਵਾਦ ਜੀ।
ਬਹੁਤ ਵਧੀਆ।
ਸਾਰੇ ਬੰਦੇ ਬਈ ਬਹੁਤ ਖੁਸ਼ ਆ। ਬਾਈ ਆਪਣੀ ਤੀਜੇ ਤੇ ਆ?
ਹਾਂਜੀ, ਤੀਜੇ ਤੇ।
ਤੇ ਇਹ ਕਿਹੜੇ ਸੀਮਨ ਦੀ ਆ?
ਇਹ ਜੂਬੇ ਥਾਂ ਦੀ।
ਤੇ ਤੁਹਾਡਾ ਨਾਂ ਕੀ ਆ?
ਮੇਰਾ ਨਾਂ ਰੇਸ਼ਮ।
ਤੇ ਇਹਦੀ ਏਜ?
ਇਹ ਜਿਹੜੇ ਤਿੰਨ ਮਹੀਨੇ।
ਤੇ ਇਹ ਕਿਹੜੇ ਸੀਮਨ ਦੀ ਆ?
ਇਹ ਜੂਬੇ ਥਾਂ।
ਠੀਕ ਆ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੇ ਬਈ ਚੌਥੇ ਨੰਬਰ ਵਾਲੀ ਕਿੱਥੇ ਆ? ਬਈ ਚੌਥੇ ਨੰਬਰ ਵਾਲੀ ਬੱਚੀ
ਇਹ ਨਿੱਕੀਆਂ ਚੋਂ ਬਾਈ ਉਹ
ਚੌਥੇ ਨੰਬਰ ਤੇ ਕਿਹੜੀ ਆ? ਆ ਗਈ ਬੱਚੀ ਆ, ਲਾਓ ਫਿਰ ਮੈਂ ਕਿਹਾ ਲਾਓ ਲਾਓ। ਬਈ ਕਿਹੜੇ ਪਿੰਡੋਂ ਆ ਤੁਸੀਂ?
ਪਿੰਡ ਹੀ ਲੱਗਿਆ ਨਾ।
ਤੇ ਇਹ ਆਪਣੀ ਬੱਚੀ ਕਿੰਨੇ ਟਾਈਮ ਦੀ ਆ?
ਇਹ ਲਗਭਗ ਚਾਰ ਮਹੀਨੇ ਦੀ ਹੋਣ ਵਾਲੀ ਆ।
ਤੇ ਕਿਹੜੇ ਸੀਮਨ ਦੀ ਆ ਬਈ?
ਇਹ ਆਪਣੇ ਯਾਰ ਆਪਾਂ ਮੱਝ ਖਰੀਦੀ ਸੀ, ਉਦੋਂ ਮਗਰੀ ਆਈ ਸੀ।
ਠੀਕ ਆ ਜੀ, ਤੇ ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਸੋਹਣੀ ਬੱਚੀ ਆ। ਬਾਈ ਹੁਣਾਂ ਦੀ ਚੌਥੇ ਨੰਬਰ ਤੇ ਆਈ ਆ ਤੇ ਬਾਈ ਹੁਣੀ ਪੂਰੇ ਸੈਟੀਸਫਾਈਡ ਆ। ਪੰਜਵੇਂ ਨੰਬਰ ਤੇ ਲਓ ਜੀ
ਬਈ ਕਰਾਂ ਕਰੀ ਮਾੜਾ।
ਬਈ ਆ ਬੱਚੀ ਆਈ ਆ ਪੰਜਵੇਂ ਨੰਬਰ ਤੇ। ਬਾਈ ਕਿਹੜੇ ਸੀਮਨ ਦੀ ਹੈ?
ਇਹ ਬਈ ਲੰਡੇ ਦੀ ਹੈ।
ਇਹ ਲੰਡੇ ਦੀ ਹੈ। ਤੇ ਇਹ ਕਿੰਨੇ ਚਿਰ ਦੀ ਹੈ ਇਹ?
ਇਹ ਛੇ ਮਹੀਨਿਆਂ ਦੀ ਹੈ ਜੀ।
ਇਹ ਛੇ ਮਹੀਨੇ। ਤੁਹਾਡਾ ਪਿੰਡ ਕਿਹੜਾ ਬਾਈ?
ਪਿੰਡ ਬਰੇ ਸਾਹਿਬ ਬਈ।
ਤੇ ਤੁਹਾਡਾ ਨਾਂ?
ਸੰਦੀਪ ਸਿੰਘ ਬਈ।
ਬਾਈ ਹੁਣਾਂ ਦੀ ਆਈ ਹੈ ਜੀ ਚੌਥੇ। ਇਦੋਂ ਗਾਹਾਂ ਬਾਈ ਹੁਣਾਂ ਦੀ ਬੱਚੀ ਆਈ ਹੈ ਕਿੰਨਵੇਂ ਨੰਬਰ ਤੇ?
ਛੇਵੇਂ ਨੰਬਰ ਤੇ ਬਾਈ।
ਆਪਣੀ ਬਾਈ ਕੱਟੀ ਆ ਗਈ ਜੀ ਛੇਵੇਂ ਨੰਬਰ ਤੇ। ਆ ਰਿਹਾ ਬੱਚਾ। ਬਾਈ ਕਿਹਦੀ ਹੈ ਇਹ?
ਇਹ ਡਾਇਮੰਡ ਦੀ ਹੈ ਬਾਈ।
ਇਹ ਡਾਇਮੰਡ ਦੀ ਹੈ। ਤੇ ਬਾਈ ਤੁਹਾਡਾ ਪਿੰਡ?
ਨੰਗਲ ਕਲਾਂ ਬਾਈ, ਮਾਨਸਾ।
ਨੰਗਲ ਕਲਾਂ। ਤੇ ਕਿੰਨੇ ਟਾਈਮ ਦੀ ਹੈ ਜੇ ਨਿੱਕ ਗੋਈ ਆ?
ਇਹ ਮਹੀਨੇ ਦੀ ਹੈ ਬਾਈ, ਮਹੀਨੇ ਤੋਂ ਵੀ ਘੱਟ ਆ।
ਮਹੀਨੇ ਦੀ ਆ। ਤੇ ਬਈ ਦੇਖ ਲਓ ਜੱਜਮੈਂਟ ਬਾਈ ਇਹਨਾਂ ਨੇ ਨਾ ਇੱਥੇ ਜੱਜਾਂ ਨੇ ਦੇਖਿਆ ਵੀ ਸਟਰਕਚਰ ਵੀ ਕਿਹੜੀ ਬਣਨ ਵਾਲੀ ਆ, ਐ ਨਹੀਂ ਵੀ ਵੱਡੀ ਆ ਤਾਂ ਵੀ ਗਾਂਹ ਲਾਤੀ ਵੀ ਨਿੱਕੀ ਆ, ਐ ਆ। ਸਾਰੀਆਂ ਨੂੰ ਆਹ ਦੇਖੋ ਇਹਦੇ ਨਾਲੋਂ ਕਿੰਨੀਆਂ ਵੱਡੀਆਂ ਆਈਆਂ ਤੇ ਇਹ ਪਿੱਦੀ ਨਿੱਕਾ ਹਜੇ, ਇਹ ਤਾਂ ਵੀ ਨੰਬਰ ਲੈ ਗਿਆ ਸਾਰਿਆਂ ਚੋਂ। ਤੇ ਇਹਦੇ ਨਾਲ ਵੱਡੀਆਂ ਬਾਹਰ ਵੀ ਗਈਆਂ, ਇਹਦੇ ਨਾਲ ਬਹੁਤ ਵੱਡੀਆਂ ਬਾਹਰ ਵੀ ਨਿਕਲੀਆਂ ਗਈਆਂ। ਤੇ ਜੱਜਾਂ ਨੇ ਸਟਰਕਚਰ ਦੇਖਿਆ ਤੇ ਬਾਈ ਹੁਣੀ ਫੈਸਲੇ ਤੋਂ ਸੈਟੀਸਫਾਈਡ ਆ। ਉਹਨਾਂ ਦੀ ਬੱਚੀ ਆਈ ਆ ਸੱਤਵੇਂ ਨੰਬਰ ਤੇ। ਬਾਈ ਹੁਣੀ ਸ਼ਹਿਰੀ ਬਠਿੰਡੇ ਵਾਲੇ ਦੇ ਬਾਈ ਦੇ ਹੈਗੇ ਆ ਲਿਹਾਜੀ। ਤੇ ਬਾਈ ਕਿਹਦੀ ਆ ਇਹ?
ਇਹ ਬਾਈ ਪਾਰਸ ਦੀ, ਪਿੰਦੀ ਸਿੱਧੂ ਵਾਲੇ ਦੀ।
ਤੇ ਬਾਈ ਕਿੰਨੇ ਟਾਈਮ ਦੀ ਆ ਇਹ?
ਇਹ ਸਾਢੇ ਚਾਰ ਮਹੀਨੇ ਦੀ।
ਤੇ ਕਿਹਦੀ ਬੱਚੀ ਆ?
ਹੈ ਜੀ?
ਕਿਹੜੇ ਸਾਹ ਦੀ ਬੱਚੀ ਆ?
ਇਹ ਪਾਰਸ ਦੀ ਹੈ ਜੀ, ਮਾਂ ਇਹਦੀ ਅਲਬਖਸ਼ ਦੀ ਹੈ ਜੀ।
ਠੀਕ ਆ ਜੀ, ਅਲਬਾਖਸ਼।
ਤੇ ਇਹਦੀ ਨਾਨੀ ਸਰਕਾਰੀ ਸੀਮਨ ਦੀ ਹੈ।
ਤੇ ਬਾਈ ਨੰਬਰ ਲੈ ਚੱਲਿਆ ਪਿੱਦੀ, ਬਹੁਤ ਸੋਹਣਾ ਹੈਗਾ। ਤੇ ਬਾਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
ਧੰਨਵਾਦ ਜੀ।
ਉਹਨਾਂ ਦੀ ਬੱਚੀ ਆਈ ਆ ਵੀ ਅੱਠਵੇਂ ਨੰਬਰ ਤੇ।
ਹਾਂਜੀ।
ਤੇ ਬਾਈ ਇਹ ਕਿਹਦੀ ਬੱਚੀ ਆ?
ਇਹ ਡਾਇਮੰਡ ਦੀ ਹੈ ਜੀ, ਹਰੀ।
ਇਹ ਡਾਇਮੰਡ ਦੀ ਆ। ਤੇ ਕਿੰਨੇ ਟਾਈਮ ਦੀ ਆ ਬਾਈ ਇਹ?
ਇਹ ਤਿੰਨ ਮਹੀਨਿਆਂ ਦੀ ਲਗਭਗ ਬਸ ਇੱਥੇ।
ਇਹ ਤਿੰਨ ਮਹੀਨਿਆਂ ਦੀ ਹੈਗੀ ਆ। ਤੇ ਬਾਈ ਤੁਹਾਡਾ ਪਿੰਡ?
ਪਿੰਡ ਕਲਾਸ, ਜ਼ਿਲ੍ਹਾ ਫਿਰੋਜ਼ਪੁਰ ਆ ਜੀ।
ਤੇ ਤੁਹਾਡਾ ਨਾਮ?
ਜਗਸੀਰ ਸਿੰਘ ਜੱਗਾ ਵਾਲਾ।
ਲੋ ਬਈ ਬਾਈ ਹੁਣੀ ਪੂਰੇ ਖੁਸ਼ ਆ। ਤੇ ਬਾਈ ਹੁਣੀ ਸੈ- ਬਾਈ ਹੁਣਾਂ ਦੀ ਬੱਚੀ ਆਈ ਆ ਨੌਵੇਂ ਨੰਬਰ ਤੇ। ਬਾਈ ਕਿਹੜੇ ਸੀਮਨ ਦੀ ਆ?
ਐ ਨਹੀਂ ਵੀਰੇ ਪਤਾ, ਆਪਾਂ ਮੁੱਲ ਖਰੀਦੀ ਸੀ।
ਠੀਕ ਆ ਜੀ। ਤੇ ਆਪਣੇ ਕਿੰਨੇ ਟਾਈਮ ਦੀ ਆ ਇਹ?
ਇਹ ਵੀਰੇ ਗਿਆਰਾਂ ਕੁ ਮਹੀਨੇ ਦੀ ਹੈ।
ਤੇ ਤੁਹਾਡਾ ਪਿੰਡ ਬਾਈ?
ਦਰਾਜ ਜੀ।
ਤੇ ਤੁਹਾਡਾ ਨਾਮ?
ਹਰਦੀਪ ਸਿੰਘ ਆ ਜੀ।
ਬਾਈ ਹੁਣਾਂ ਦੀ ਬੱਚੀ ਆ ਗਈ ਵੀ ਨੌਵੇਂ ਨੰਬਰ ਤੇ। ਤੇ ਦਸਵੇਂ ਤੇ। ਤੇ ਬਾਈ ਇਹ ਕਿਹੜੇ ਸਾਹ ਦੀ ਆ?
ਇਹ ਵੀਰੇ ਬਾਦਲ ਬੁੱਲ ਦੀ ਹੈ ਵੀਰੇ।
ਤੇ ਇਹ ਕਿੰਨੇ ਟਾਈਮ ਦੀ ਆ?
ਇਹ ਵੀਰੇ ਢਾਈ ਮਹੀਨੇ ਦੀ ਕੱਟੀ ਹੈ।
ਇਹ ਬਈ ਢਾਈ ਮਹੀਨਿਆਂ ਦਾ ਤੇ ਪਿੱਦੀ ਜਿੱਤ ਚੱਲਿਆ, ਦਸਵੇਂ ਨੰਬਰ ਤੇ ਆ ਗਿਆ। ਤੇ ਬਾਈ ਤੁਹਾਡਾ ਪਿੰਡ?
ਪਿੰਡ ਵੀਰੇ ਦੌਲਾ ਸਿੰਘ ਵਾਲਾ, ਜ਼ਿਲ੍ਹਾ ਸੰਗਰੂਰ।
ਤੇ ਤੁਹਾਡਾ ਨਾਮ ਬਾਈ?
ਮੇਰਾ ਨਾਮ ਨਿਰਭੈ ਸਿੰਘ ਵੀਰੇ।
ਦੇਖੋ ਬਾਈ ਹੁਣੀ ਸੰਗਰੂਰ ਤੋਂ ਆਏ ਆ ਤੇ ਬੱਚਾ ਜਿੱਤ ਗਿਆ ਇਹਨਾਂ ਦਾ। ਆਹਾ ਸੀਗੀ ਬਈ ਸਾਰੇ ਬੱਚੇ ਆਪਣੇ ਨੀਲੀ ਰਾਵੀ ਦੇ ਕੈਟਾਗਰੀ ਦੇ।